ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਮਹਾਨ ਅਮਰ ਗਾਇਕ ਜੋੜੀ Amar Singh Chamkila ਅਤੇ ਬੀਬਾ ਅਮਰਜੋਤ ਜੀ ਬਾਰੇ ਕਾਫੀ ਸਾਲ ਪਹਿਲਾਂ ਅਜੀਤ ਅਖਬਾਰ ਦੇ ਵਿੱਚ ਛਪਿਆ ਇੱਕ ਆਰਟੀਕਲ ਰੂਬਰੂ ਕਰਨ ਜਾ ਰਹੇ ਹਾਂ। ਇਹ ਆਰਟੀਕਲ ਖਾਸ ਤੌਰ ਤੇ ਚਮਕੀਲਾ ਅਮਰਜੋਤ ਜੀ ਦੀ ਬਰਸੀ ਤੇ ਪੰਜਾਬ ਦੇ ਵੱਡੇ ਅਖਬਾਰ ਅਜੀਤ ਵਿੱਚ ਛਪਿਆ ਸੀ। ਇਹਦਾ ਟਾਈਟਲ ਸੀ ਜੋਬਨ ਰੁੱਤੇ ਤੁਰ ਗਈ ਗਾਇਕ ਜੋੜੀ ਚਮਕੀਲਾ ਅਮਰਜੋਤ। ਇਹ ਆਰਟੀਕਲ ਦੇ ਲੇਖਕ ਹਨ ਪੱਤਰਕਾਰ ਮੇਜਰ ਸਿੰਘ ਜਖੇਪਲ, ਜਿਨ੍ਹਾਂ ਦਾ ਇੱਕ ਆਰਟੀਕਲ ਅਸੀਂ ਤੁਹਾਨੂੰ ਪਹਿਲਾਂ ਵੀ ਪੜ੍ਹ ਕੇ ਸੁਣਾਇਆ ਸੀ, ਉਹ ਵੀ ਤੁਸੀਂ ਕਾਫੀ ਪਸੰਦ ਕੀਤਾ ਸੀ। ਤਾਂ ਆਜੋ ਦੋਸਤੋ, ਅੱਜ ਇਹ ਨਵਾਂ ਆਰਟੀਕਲ Amar Singh Chamkila ਜੀ ਦਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਇਸ ਵੀਡੀਓ ਬਾਬਤ ਆਪਣੇ ਵਿਚਾਰ ਤੁਸੀਂ ਸਾਨੂੰ ਥੱਲੇ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਆਜੋ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੱਖ-ਵੱਖ ਸਮੇਂ ਤੇ Amar Singh Chamkila ਅਤੇ ਬੀਬਾ ਅਮਰਜੋਤ ਜੀ ਦੇ ਅਖਾੜੇ ਸਮੇਂ-ਸਮੇਂ ਤੇ ਤੁਹਾਡੇ ਨਾਲ ਸਾਂਝੇ ਕਰਦੇ ਆਏ ਹਾਂ ਜੀ। ਉਹਨਾਂ ਦੀਆਂ ਫੋਟੋਆਂ ਹੋਣ, ਅਖਾੜੇ ਹੋਣ ਜਾਂ ਉਹਨਾਂ ਦੀ ਕੋਈ ਨਵੀਆਂ ਜਾਣਕਾਰੀਆਂ ਹੋਣ, ਕਿਉਂਕਿ ਮੇਰੇ ਖਿਆਲ ਨਾਲ ਇਹ ਸਾਡਾ ਇਕਲੌਤਾ ਚੈਨਲ ਹੈ ਜੀ ਜਿਹੜਾ ਨਿਰੋਲ Amar Singh Chamkila ਜੀ ਦਾ ਤਕਰੀਬਨ ਅਸੀਂ ਕੰਟੈਂਟ ਪਾਉਂਦੇ ਹੁੰਦੇ ਹਾਂ ਜੀ। ਹੋਰ ਅਸੀਂ ਕਿਸੇ ਦੂਜੇ ਜਾਂ ਤੀਜੇ ਕਲਾਕਾਰ ਦੀ ਅੱਜ ਤੱਕ ਇਸ ਚੈਨਲ 'ਤੇ ਵੀਡੀਓ ਨਹੀਂ ਪਾਈ ਜੀ। ਉਹ ਹੋ ਸਕਦਾ ਵੀ ਸਿੱਧੇ ਜਾਂ ਅਸਿੱਧੇ ਤੌਰ 'ਤੇ, ਕਿਉਂਕਿ ਉਹ ਅਸੀਂ ਜ਼ਰੂਰ ਪਾਵਾਂਗੇ ਜੇਕਰ Amar Singh Chamkila ਜੀ ਦੀ ਕੋਈ ਕਲਾਕਾਰ ਗੱਲ ਕਰਦਾ ਜਾਂ ਉਹਨਾਂ ਦਾ ਗੀਤ ਗਾਉਂਦਾ ਜੀ, ਉਹ ਅਸੀਂ ਪਾ ਸਕਦੇ ਹਾਂ, ਜ਼ਰੂਰ ਅਸੀਂ ਪਾਉਂਦੇ ਹਾਂ ਜੀ ਉਸ ਚੀਜ਼ ਨੂੰ। ਬਟ ਕਿਸੇ ਕਲਾਕਾਰ ਦਾ ਹੋਰ ਦਾ ਗੀਤ ਗਾਇਆ ਅਸੀਂ ਇਸ ਚੈਨਲ 'ਤੇ ਨਹੀਂ ਪਾਉਂਦੇ ਜੀ। ਤਾਂ ਸਾਡੇ ਕੋਲ Amar Singh Chamkila ਜੀ ਦੇ ਦੋਸਤੋ ਨਵੇਂ ਕਾਫੀ ਅਖਾੜੇ ਆ ਚੁੱਕੇ ਹਨ, ਉਹਦੀਆਂ ਅਸੀਂ ਨਾਲ ਇੱਥੇ ਫੋਟੋਆਂ ਵੀ ਲਾ ਰਹੇ ਹਾਂ, ਉਹ ਅਸੀਂ ਬੜੀ ਛੇਤੀ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਅੱਜ ਦੋਸਤੋ ਤੁਹਾਡਾ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਅੱਜ ਦੀ ਗੱਲਬਾਤ ਵੱਲ ਵਧਦੇ ਹਾਂ ਜੀ। ਚਮਕੀਲੇ ਦੀ ਤੁਲਨਾ ਮੋਰਿਸਨ ਕੋਬੇਨ ਅਤੇ ਜਿਮੀ ਹੈਂਡਰਿਕਸ ਜਿਹੇ ਮਹਾਨ ਲੋਕਾਂ ਨਾਲ ਵੀ ਕੀਤੀ ਜਾ ਸਕਦੀ ਹੈ, ਜੋ ਆਪਣੀ ਕਲਾ ਨਾਲ ਲੋਕਾਂ ਦੀ ਵੱਡੀ ਭੀੜ ਜੁਟਾਉਣ ਵਿੱਚ ਸਮਰੱਥ ਸਨ। ਚਮਕੀਲੇ ਦੇ ਅਖਾੜੇ ਨੂੰ ਸੁਣਨ ਲਈ ਲੋਕਾਂ ਨੂੰ ਮੀਲਾਂ ਦਾ ਪੈਂਡਾ ਸਾਈਕਲਾਂ ਅਤੇ ਟਰੈਕਟਰਾਂ ਉੱਪਰ ਤੈਅ ਕਰਨਾ ਪੈਂਦਾ ਸੀ, ਪਰ ਫੇਰ ਵੀ ਲੋਕ ਆਪਣੀ ਇਸ ਹਰਮਨ ਪਿਆਰੀ ਗਾਇਕ ਜੋੜੀ ਨੂੰ ਸੁਣਨ ਅਤੇ ਵੇਖਣ ਲਈ ਦੂਰੋਂ ਖਿੱਚੇ ਆਉਂਦੇ ਸੀ। ਇਸ ਚੀਜ਼ ਦਾ ਉਦਾਹਰਣ 1987 ਵਿੱਚ ਵੀ ਮਿਲਦਾ ਹੈ, ਜਦੋਂ Amar Singh Chamkila ਅਤੇ ਬੀਬਾ ਅਮਰਜੋਤ ਆਪਣੀ ਪਾਰਟੀ ਸਮੇਤ ਕੈਨੇਡਾ ਟੂਰ ਵਿਖੇ ਗਏ। ਕੈਨੇਡਾ ਵਿਖੇ ਲੱਗੇ ਚਮਕੀਲੇ ਦੇ 17 ਸ਼ੋਆਂ ਨੇ ਜਿਹੜਾ ਰਿਕਾਰਡ ਤੋੜ ਇਕੱਠ ਕੀਤਾ ਸੀ, ਉਸ ਦਾ ਰਿਕਾਰਡ ਅੱਜ ਤੱਕ ਵੀ ਕਿਸੇ ਵੀ ਕਲਾਕਾਰ ਤੋਂ ਨਹੀਂ ਟੁੱਟ ਸਕਿਆ। ਚਮਕੀਲਾ ਅਮਰਜੋਤ ਨੂੰ ਗਿਆਂ ਭਾਵੇਂ 36 ਸਾਲ ਹੋ ਗਏ ਨੇ, ਉਹਦਾ ਸਰੀਰਕ ਸਫ਼ਰ 80 ਦੇ ਦਹਾਕੇ ਵਿੱਚ ਮੁੱਕ ਜਾਂਦਾ ਹੈ ਤੇ ਗਾਇਕੀ ਦਾ ਸਫ਼ਰ ਸਿਰਫ 8-9 ਸਾਲਾਂ 'ਚ। ਲਗਭਗ ਇਸ ਇੱਕ ਦਹਾਕੇ ਦੀ ਗਾਇਕੀ ਵਿੱਚ ਉਹ ਨਵੇਂ ਦਿਸ ਹੱਦੇ ਕਾਇਮ ਕਰ ਗਿਆ। ਉਹ ਮਰ ਕੇ ਵੀ ਸਭ ਨਾਲੋਂ ਵੱਧ ਸੁਣਿਆ ਜਾ ਰਿਹਾ ਹੈ ਤੇ ਉਸ ਤੋਂ ਵੱਧ ਕਿਤੇ ਵਿਕ ਰਿਹਾ ਹੈ। ਹੁਣ ਉਹਦੇ ਗੀਤ ਟਿਊਬਵੈੱਲਾਂ, ਫੈਕਟਰੀਆਂ, ਢਾਬਿਆਂ, ਟਰੱਕਾਂ ਅਤੇ ਭੱਠਿਆਂ ਤੋਂ ਬਾਹਰ ਆ ਕੇ ਮਹਿੰਗੀਆਂ ਕਾਰਾਂ, ਪੈਲਸਾਂ, ਕੋਠੀਆਂ, ਹੋਟਲਾਂ ਅਤੇ ਵੱਡੇ ਵੱਡੇ ਪੱਬਾਂ, ਕਲੱਬਾਂ ਵਿੱਚ ਵੱਜਦੇ ਹਨ। ਨਵੀਂ ਪੀੜ੍ਹੀ ਉਹਦੇ ਗਾਣਿਆਂ ਨੇ ਸ਼ਦਾਈ ਕੀਤੀ ਪਈ ਹੈ ਤੇ ਮੋਬਾਈਲਾਂ ਦੀਆਂ ਰਿੰਗਟੋਨਾਂ ਵਿੱਚ ਉਹਦੇ ਹੀ ਗੀਤ ਗੂੰਜਦੇ ਹਨ। ਨਵੇਂ ਗਾਇਕਾਂ ਅਤੇ ਗੀਤਕਾਰਾਂ ਵੱਲੋਂ ਚਮਕੀਲੇ ਦੀਆਂ ਕੰਪੋਜੀਸ਼ਨਾਂ 'ਤੇ ਗੀਤ ਗਾਏ ਅਤੇ ਲਿਖੇ ਜਾ ਰਹੇ ਹਨ, ਜੋ ਉਸ ਦੀ ਲੋਕਪ੍ਰਿਯਤਾ ਦੀ ਗਵਾਹੀ ਭਰਦੇ ਹਨ। ਕਿਰਤੀਆਂ ਦੇ ਵਿਹੜੇ 'ਚ ਜਨਮੇ ਇਸ ਹੀਰੇ ਨੇ ਤੰਗੀਆਂ ਤੁਰਸ਼ੀਆਂ ਨੂੰ ਰੱਜ ਕੇ ਆਪਣੇ ਪਿੰਡੇ 'ਚ ਹੰਢਾਇਆ, ਪਰ ਇਹ ਤੰਗੀਆਂ ਉਸ ਦੇ ਅੰਦਰ ਲਾਟ ਵਾਂਗ ਬਲ ਰਹੇ ਗੀਤਾਂ ਦੇ ਸ਼ਬਦਾਂ ਨੂੰ ਰੋਕ ਨਾ ਸਕੀਆਂ। ਮੁੱਛ ਫੁੱਟਦੀ ਉਮਰੇ ਚਮਕੀਲੇ ਨੇ ਪ੍ਰਸਿੱਧ ਗਾਇਕਾ ਸੁਰਿੰਦਰ ਸੋਨੀਆ ਨਾਲ ਟਕੂਏ ਤੇ ਟਕੂਆ ਖੜਕੇ ਈਪੀ ਰਿਕਾਰਡ, ਈਪੀ ਤਵੇ ਨਾਲ ਗਾਇਕੀ ਦੇ ਵਿਹੜੇ ਵਿੱਚ ਦਸਤਕ ਦਿੱਤੀ। ਚਮਕੀਲੇ ਅੰਦਰ ਪੰਜਾਬੀ ਸ਼ਬਦਾਂ ਦਾ ਅਥਾਹ ਭੰਡਾਰ ਜਮ੍ਹਾਂ ਸੀ। ਕਲਮ ਕੋਲ ਮੁਹਾਵਰਾਮਈ ਅਤੇ ਸਾਹਿਤਕ ਭਾਸ਼ਾ ਸੀ। ਇਹੀ ਉਸ ਦੀ ਹਰਮਨ ਪਿਆਰਤਾ ਦਾ ਸਭ ਤੋਂ ਵੱਡਾ ਕਾਰਨ ਬਣਿਆ। ਲੋਕ ਬੋਲੀਆਂ, ਅਖਾਣਾਂ, ਅਲੰਕਾਰਾਂ ਤੇ ਮੁਹਾਵਰਿਆਂ ਨੂੰ ਗੀਤਾਂ ਵਿੱਚ ਮਾਲਾ ਵਾਂਗ ਪਰੋਣ ਦਾ ਹੁਨਰ ਵੀ ਚਮਕੀਲੇ ਦੇ ਹੀ ਹਿੱਸੇ ਆਇਆ ਹੈ। ਰੰਨਾਂ ਦਾ ਗਾੜੂ, ਰੂੜੀ ਦਾ ਭੂੰਡ, ਬੂਥਾ ਸਜਾਣਾ, ਭੂਸਰੇ ਚੋਟੇ ਵਾਂਗੂੰ ਝਾਕਣਾ, ਢਿੱਲੀ ਚੂਲ 'ਚ ਫਲ ਠੋਕਣਾ, ਬਖਤਾਵਰਾਂ ਨੇ ਹੱਕ ਖੋਹਣਾ, ਵੰਗ ਵਾਂਗੂੰ ਤਿੜਕਣਾ, ਤੇਲ ਹਿਜਰ ਦਾ ਗਮ ਦੀ ਭੱਠੀ, ਬੂਥਾ, ਪਿਆਰਾਂ ਦੀ ਵੰਝਲੀ, ਪੱਤਣਾਂ 'ਤੇ ਕੂਕ, ਸਰਘੀ ਦਾ ਤਾਰਾ ਅਤੇ ਹੋਰ ਕਿੰਨੇ ਹੀ ਸ਼ਬਦ ਚਮਕੀਲੇ ਦੀ ਉੱਤਮ ਕਲਾ ਦਾ ਨਮੂਨਾ ਹਨ। ਚਮਕੀਲੇ ਦੀ ਸੁਰੀਲੀ ਅਤੇ ਗੜਕਵੀਂ ਆਵਾਜ਼, ਠੇਠ ਪੇਂਡੂ ਮਲਵਈ ਲਹਿਜਾ ਪੰਜਾਬ ਦੇ ਲੋਕਾਂ ਦੇ ਹੱਡਾਂ ਵਿੱਚ ਪਾਰੇ ਵਾਂਗੂੰ ਰਚ ਗਿਆ। ਉਸ ਕੋਲ ਪ੍ਰੋਗਰਾਮਾਂ ਦੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਚਮਕੀਲੇ ਦੀ ਇਸ ਚੜ੍ਹਤ ਨੂੰ ਕੁਝ ਲੋਕਾਂ ਨੇ ਲੱਚਰਤਾ ਦਾ ਅਜਿਹਾ ਮੁਲੰਮਾ ਚਾੜ੍ਹਿਆ ਕਿ ਸਾਰੇ ਉਸਦੇ ਪਿੱਛੇ ਹੱਥ ਧੋ ਕੇ ਪੈ ਗਏ। ਅੱਜ ਨੰਗੇਜ਼ ਅਤੇ ਲੱਚਰਤਾ ਸਾਡੀਆਂ ਜੇਬਾਂ ਵਿੱਚ ਜਮ੍ਹਾਂ ਹੈ। ਉਹ ਸਾਰਾ ਕੁਝ ਪ੍ਰਤੱਖ ਅੱਜ ਆਪਣੀ ਅੱਖਾਂ ਸਾਹਮਣੇ ਹੈ, ਜਿਹੜਾ ਚਮਕੀਲੇ ਨੇ ਕਦੇ ਆਪਣੇ ਮੂੰਹੋਂ ਬੋਲਿਆ ਵੀ ਨਹੀਂ ਸੀ। ਪਰ ਸਭ ਖਾਮੋਸ਼ ਹਨ। Amar Singh Chamkila ਹਾਲਾਤ ਨਾਲ ਜੂਝਣ ਵਾਲਾ ਕਲਾਕਾਰ ਸੀ। ਹਾਲਾਂਕਿ ਉਸ ਨੇ ਨਾਮ ਜਪ ਲੈ ਬਾਬਾ ਤੇਰਾ ਨਨਕਾਣਾ ਅਤੇ ਤਲਵਾਰ ਮੈਂ ਕਲਗੀਧਰ ਦੀ ਹਾਂ ਆਦਿ ਧਾਰਮਿਕ ਗੀਤਾਂ ਜ਼ਰੀਏ ਵਿਰੋਧੀ ਕਲਾਕਾਰਾਂ ਨੂੰ ਇਹ ਦੱਸ ਦਿੱਤਾ ਕਿ ਚਮਕੀਲਾ ਇੱਕ ਪਾਸੇ ਤੋਂ ਵੀ ਊਣਾ ਨਹੀਂ ਹੈ। ਕੋਠੀਆਂ ਤੇ ਕਾਰਾਂ ਦਾ ਮਾਲਕ ਬਣਨ ਅਤੇ ਜਹਾਜ਼ਾਂ ਦੇ ਝੂਟੇ ਲੈਣ ਤੱਕ ਚਮਕੀਲਾ ਦੁੱਗਰੀ ਦੇ ਲੋਕਾਂ ਲਈ ਧਨੀ ਰਾਮ ਬਣ ਕੇ ਹੀ ਵਿਚਰਦਾ ਰਿਹਾ।
ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸੀ ਉਸ ਮਹਾਨ ਗਵੱਈਏ ਦੀ ਇੱਕ ਗਾਥਾ। ਆਸ ਕਰਦਾ ਤੁਹਾਨੂੰ ਇਹ ਪਸੰਦ ਆਈ ਹੋਊਗੀ। ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦਿਓ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।